ਨਾ ਅਸੀਂ ਸੱਚੀ ਕਵਾਂਗੇ ਕਿ ਜਿਹਨੂੰ ਹਸਾਣ ਦੀ ਕਲਾ ਆ ਗਈ, ਉਹ ਇਨਸਾਨ ਨਹੀਂ, ਉਹ ਤਾਂ ਭਗਵਾਨ ਹੀ ਹੈ। ਜੋ ਖੁਸ਼ੀਆਂ ਦੇਣਾ ਹੀ ਕਿਹਦਾ ਕੰਮ ਹੈ? ਹਸਾਣਾ ਕਿਹਦਾ ਕੰਮ ਹੈ? ਔਰ ਰਵਾਣਾ ਸ਼ੈਤਾਨ ਦਾ। ਰਵਾਣਾ ਕਿਹਦਾ ਕੰਮ ਹੈ? ਹਸਾਣਾ ਕਿਹਦਾ ਕੰਮ ਹੈ? ਹੁਣ ਤੁਸੀਂ ਦੇਖ ਲਓ, ਤੁਸੀਂ ਕਿਸੇ ਨੂੰ ਰਵਾਉਂਦੇ ਹੋ ਤਾਂ ਤੁਸੀਂ ਕੀ ਬਣਦੇ ਹੋ? ਤਾਂ ਜੇ ਤੁਸੀਂ ਕਿਸੇ ਨੂੰ ਹਸਾਉਂਦੇ ਹੋ ਤਾਂ ਕੀ ਬਣਦੇ ਹੋ? ਚਲੋ ਹੱਸ ਕੇ ਦਿਖਾ ਦਿਓ ਫਿਰ, ਬਣ ਗਏ ਕਿ ਨਹੀਂ ਭਗਵਾਨ ਅਸੀਂ? ਸੋ ਇਹੀ ਤਾਂ ਗੁਣ ਹੈ ਇਨਸਾਨ ਦੇ ਅੰਦਰ, ਇਹੀ ਤਾਂ ਖੂਬੀਆਂ ਇਨਸਾਨ ਦੇ ਅੰਦਰ ਕਿ ਜੋ ਦੂਜਿਆਂ ਦੇ ਦੁੱਖਾਂ ਨੂੰ ਖੰਡ ਦੇਵੇ ਨਾ, ਭਗਵਾਨ ਦੇ ਨੇੜੇ ਪਹੁੰਚ ਜਾਂਦਾ ਹੈ। ਹੁਣ ਦੇਖੋ ਸ਼੍ਰੀ ਕ੍ਰਿਸ਼ਨ ਵੀ ਕੀ ਕਹਿ ਰਹੇ ਹੈ। ਹੁਣ ਆ ਜੀ ਉਸ ਮੇਨ ਕਹਾਣੀ ਤੇ, ਭੁੱਲ ਤਾਂ ਨਹੀਂ ਗਏ ਨਾ? ਫਿਰ ਦੁਬਾਰਾ ਯਾਦ ਦਿਲਾ ਦਈਏ ਕਿ ਅਰਜੁਨ ਨੇ ਕੀ ਸਵਾਲ ਕੀਤਾ ਸੀ ਸ਼੍ਰੀ ਕ੍ਰਿਸ਼ਨ ਨੂੰ ਕਿ पूजा भी करता है भगवान के नाम पर, जोत भी जगाता है, फिर भी है कान्हा, ये इंसान इतनी तकलीफ क्यों पाता है? ਕਿ ਇੰਨੀ ਪੂਜਾ ਵੀ ਕਰਦਾ ਹੈ, ਇਹ ਜੋਤ ਵੀ ਜਗਾਉਂਦਾ ਹੈ, ਭਗਵਾਨ ਨੂੰ ਮੰਨਦਾ ਵੀ ਹੈ, ਫਿਰ ਵੀ ਇਨਸਾਨ ਦੁਖੀ ਕਿਉਂ ਹੈ, ਇੰਨੀ ਤਕਲੀਫ 'ਚ ਕਿਉਂ ਹੈ? ਤਾਂ ਸ਼੍ਰੀ ਕ੍ਰਿਸ਼ਨ ਨੇ ਹੁਣ ਜਵਾਬ ਕੀ ਦਿੱਤਾ, ਇੱਥੋਂ ਉਹ ਗੱਲ ਆ ਜਾਏਗੀ। ਕਿਉਂਕਿ ਜਿੱਦਾਂ ਆ ਗੱਲ ਕਰ ਰਹੇ ਸੀ ਹਸਾਣ ਦੀ, ਗੱਲ ਕਰ ਰਹੇ ਸੀ ਖੁਸ਼ੀ ਦੀ, ਤਾਂ ਸ਼੍ਰੀ ਕ੍ਰਿਸ਼ਨ ਕੀ ਕਹਿੰਦੇ ਆ ਕਿ जिन दिलों में वो भगवान बसता है, अगर उन दिलों को ही कोई दुखाएगा तो हे प्रिय अर्जुन, इंसान सुख कैसे पाएगा? ਬੜੀ ਪਿਆਰੀ ਗੱਲ ਕਹੀ ਸ਼੍ਰੀ ਕ੍ਰਿਸ਼ਨ ਨੇ, ਔਰ ਇਹ ਗੱਲ ਬੜੀ ਸਮਝਣ ਵਾਲੀ ਵੀ ਹੈ। ਉਹ ਕਹਿੰਦੇ, जिस दिलों में वो भगवान बसता है, अगर उन दिलों को ही दुखाएगा तो हे प्रिय अर्जुन, इंसान सुख कैसे। ਹੁਣ ਗੱਲ ਇੱਥੇ ਕੀ ਕਿਹਾ, ਔਰ ਇਹ ਗੱਲ ਬੁੱਲੇ ਸ਼ਾਹ ਨੇ ਵੀ ਕਹੀ ਹੈ। ਉਹਨਾਂ ਨੇ ਕਿੱਦਾਂ ਕਿਹਾ? ਮੰਦਰ ਢਾ ਦੇ, ਮਸਜਿਦ ਢਾ ਦੇ, ਢਾ ਦੇ ਜੋ ਕੁਝ ਢਹਿੰਦਾ, ਪਰ ਬੰਦੇ ਦਾ ਦਿਲ ਨਾ ਢਾਵੀਂ, ਦਿਲ ਵਿੱਚ ਮੌਲਾ ਰਹਿੰਦਾ। ਉਹ ਕਹਿੰਦਾ ਰੱਬ ਮੰਦਰਾਂ 'ਚ ਨਹੀਂ ਹੈ। ਬੁੱਲੇ ਸ਼ਾਹ ਨੇ ਕਿਹਾ ਮੰਦਰਾਂ 'ਚ ਨਹੀਂ ਹੈ, ਮਸਜਿਦਾਂ 'ਚ ਨਹੀਂ ਹੈ ਰੱਬ, ਰੱਬ ਤਾਂ ਤੇਰੇ ਮੰਦਰਾਂ ਨੂੰ ਬਚਾਈ ਜਾਵੇਂ, ਮਸਜਿਦਾਂ ਨੂੰ ਬਚਾਈ ਜਾਵੇਂ, ਤਾਂ ਬੰਦੇ ਦੇ ਦਿਲਾਂ ਨੂੰ ਢਾਈ ਜਾਵੇਂ, ਬੰਦੇ ਦੇ ਦਿਲਾਂ ਨੂੰ ਤੋੜੀ ਜਾਵੇਂ। ਤਾਂ ਜ਼ਰਾ ਸੋਚੋ, ਇੱਕ ਇੱਕ ਸਵਾਲ ਦਾ ਜਵਾਬ ਦੇਣਾ ਸਾਨੂੰ, ਤਿਆਰ ਹੋ ਦੇਣ ਨੂੰ? ਮੰਦਰ ਕਿਹਨਾਂ ਬਣਾਇਆ, ਇਨਸਾਨ ਨੇ ਕਿ ਭਗਵਾਨ ਨੇ? ਮਸਜਿਦ ਕਿਹਨਾਂ ਬਣਾਈ? ਜਵਾਬ ਦਿਓ। ਮਿਸਤਰੀ ਲੱਗਦੇ ਆ, ਕਾਰੀਗਰ ਲੱਗਦੇ ਆ, ਠੇਕੇਦਾਰ ਠੇਕਾ ਲੈਂਦਾ, ਨਾਲ ਮਜ਼ਦੂਰਾਂ ਨੂੰ ਲਾ ਕੇ ਮੰਦਰ ਬਣਾ ਦਿੰਦਾ ਹੈ, ਮਸਜਿਦ ਬਣਾ ਦਿੰਦਾ ਹੈ। ਕਿਹਨੇ ਬਣਾਏ? ਇਨਸਾਨ ਨੇ। ਤਾਂ ਬੰਦੇ ਦਾ ਦਿਲ ਕਿਹਨਾਂ ਬਣਾਇਆ? ਕਿਸੇ ਇਨਸਾਨ ਨੇ ਬਣਾਇਆ? ਇਹ ਕਿਹਨਾਂ ਬਣਾਇਆ? ਜਵਾਬ ਤੁਸੀਂ ਦੇਣਾ ਹੈ, ਅਸੀਂ ਨਹੀਂ ਦੇਣਾ। ਮਾਂ ਦੇ ਗਰਭ 'ਚ ਜਦੋਂ ਬੱਚਾ ਹੁੰਦਾ ਤਾਂ ਦਿਲ ਕੌਣ ਬਣਾਉਂਦਾ ਹੈ?
ਪਰਮਾਤਮਾ। ਤਾਂ ਹੁਣ ਜ਼ਰਾ ਸੋਚੋ, ਇੱਕ ਚੀਜ਼ ਇਨਸਾਨ ਬਣਾਉਂਦਾ ਮੰਦਰ ਮਸਜਿਦ, ਉਹਨੂੰ ਬਚਾਉਂਦੇ ਆ, ਤਾਂ ਜਿਹੜੀ ਚੀਜ਼ ਭਗਵਾਨ ਨੇ ਆਪ ਬਣਾਈ ਉਹਨੂੰ ਢਾਂਦੇ ਆ, ਤਾਂ ਰੱਬ ਕਿੱਦਾਂ ਮਿਲੇਗਾ ਸਾਨੂੰ? ਆਪ ਸੋਚੋ ਜ਼ਰਾ। ਕਿਉਂਕਿ ਰੱਬ ਕਹਿੰਦਾ ਜਿਹੜੀ ਚੀਜ਼ ਮੈਂ ਬਣਾਈ ਹੈ ਨਾ, ਉਹ ਹੈ ਮੇਰੀ, ਉਹ ਮੇਰਾ ਘਰ ਹੈ। ਤਾਂ ਹੀ ਕਹਿੰਦੇ ਨਾ ਤੋੜ ਦਿਲ ਕਿਸੀ ਕਾ, ਦਿਲ ਖੁਦਾ ਕਾ ਘਰ ਹੈ। ਕਿ ਇਹ ਦਿਲ ਰੱਬ ਦਾ ਘਰ ਹੈ, ਇਹ ਨਾ ਤੋੜੀ, ਕਿਉਂਕਿ ਇਹਨੂੰ ਉਸ ਰੱਬ ਨੇ ਆਪਣੇ ਹੱਥਾਂ ਨਾਲ ਬਣਾਇਆ ਹੈ, ਬਾਕੀ ਤਾਂ ਤੂੰ ਹੀ ਬਣਾਏ ਹੈ। ਹੁਣ ਤੇਰੇ ਘਰ ਨੂੰ ਕੋਈ ਢਾਵੇ ਤੈਨੂੰ ਤਕਲੀਫ ਹੁੰਦੀ ਹੈ। ਹੁਣ ਕੋਈ ਆ ਜਾਵੇ, ਫਰਜ਼ ਕਰੋ ਤੁਸੀਂ ਚਾਹੇ ਇੱਕ ਛੋਟਾ ਜਿਹਾ ਕਮਰਾ ਹੀ ਹੈ ਤੁਹਾਡਾ, ਕੋਈ ਉਹਨੂੰ ਢਾਣ ਆਵੇ, ਤੁਸੀਂ ਢਾਣ ਦਓਗੇ? ਕੋਈ ਆ ਕੇ ਉਹਨੂੰ ਗਿਰਾਵੇ ਕਿ ਲਾ ਗਿਆ ਬਲਡੋਜ਼ਰ ਲੈ ਕੇ, ਮੈਂ ਆ ਗਿਆ ਮਸ਼ੀਨ ਲੈ ਕੇ, ਮੈਂ ਹੁਣ ਗਿਰਾ ਦੇਣਾ ਤੇਰਾ ਘਰ, ਤੁਸੀਂ ਅੱਗੇ ਖੜ ਜਾਓਗੇ, ਤੁਹਾਨੂੰ ਤਕਲੀਫ ਹੋਏਗੀ ਕਿ ਕੋਈ ਮੇਰੇ ਘਰ ਨੂੰ ਕਿੱਦਾਂ ਗਿਰਾ ਦੇਵੇ। ਤਾਂ ਜਿਹੜਾ ਘਰ ਰੱਬ ਨੇ ਬਣਾਇਆ ਹੈ, ਔਰ ਦੇਖੋ ਇੱਕ ਨੇ ਨਹੀਂ ਕਿਹਾ, ਬੁੱਲੇ ਸ਼ਾਹ ਨੇ ਜਾਂ ਸ਼੍ਰੀ ਕ੍ਰਿਸ਼ਨ ਨੇ ਨਹੀਂ ਕਿਹਾ, ਇਹ ਸੁਲਤਾਨ ਬਾਹੂ ਵੀ ਕਹਿੰਦੇ ਕਿ ਇਹ ਦਿਲ ਰੱਬ ਸੱਚੇ ਦਾ ਹੁਜਰਾ, ਵਿੱਚ ਪਾ ਫਕੀਰਾ ਝਾਤੀ ਹੂ। ਉਹ ਕਹਿੰਦੇ ਇਹ ਦਿਲ ਰੱਬ ਦਾ ਹੁਜਰਾ ਹੈ। ਹੁਜਰਾ ਯਾਨੀ ਕਮਰਾ, ਹੁਜਰਾ ਕਹਿੰਦੇ ਕਮਰੇ ਨੂੰ, ਜਦੋਂ ਆਪਾਂ ਕਹਿੰਦੇ ਮੇਰਾ ਕਮਰਾ, ਇਹਨੂੰ ਕਹਿੰਦੇ ਹੁਜਰਾ, ਕਿਉਂਕਿ ਭਾਸ਼ਾ ਦਾ ਫਰਕ ਹੈ। ਜਿੱਦਾਂ ਕੋਈ ਕਹਿ ਦੇਵੇ ਐਪਲ, ਕੋਈ ਕਹਿ ਦੇਵੇ ਸੇਬ, ਕੋਈ ਕਹਿ ਦੇਵੇ ਐਲੀਫੈਂਟ, ਕੋਈ ਕਹਿ ਦੇਵੇ ਹਾਥੀ, ਸਿਰਫ ਭਾਸ਼ਾ ਦਾ ਫਰਕ ਹੈ। ਹੁਜਰਾ ਕਮਰਾ ਇੱਕੋ ਹੀ ਗੱਲ ਹੈ। ਹੁਣ ਉਹ ਕਹਿੰਦੇ ਇਹ ਤੇਰਾ ਦਿਲ ਹੀ ਰੱਬ ਦਾ ਕਮਰਾ ਹੈ, ਵਿੱਚ ਪਾ ਫਕੀਰਾ, ਕਹਿੰਦੇ ਝਾਤੀ ਪਾ ਆਪਣੇ ਅੰਦਰ। ਤਾਂ ਹੀ ਕਹਿੰਦੇ ਦਿਲ ਕੇ ਆਈਨੇ ਮੇ ਹੈ ਤਸਵੀਰੇ ਯਾਰ, ਜਬ ਜ਼ਰਾ ਗਰਦਨ ਝੁਕਾਈ। ਕਹਿ ਦਿਓ ਕਿੱਥੇ ਦੇਖਣਾ ਆਪਣੇ ਰੱਬ ਨੂੰ? ਦਿਲ 'ਚ ਦੇਖੋ। ਹੁਣ ਇਹਦਾ ਮਤਲਬ ਇਹ ਨਹੀਂ ਕਿ ਇਦਾਂ ਝੁਕਾਉਣ ਦੀ ਮਤਲਬ ਹੈ, ਇਹਦਾ ਮਤਲਬ ਹੈ ਨਿਮਰਤਾ 'ਚ ਆ, ਹੰਕਾਰ ਨੂੰ ਛੱਡ। ਕਹਿੰਦੇ ਨਾ ਜੇ ਦਿਲ ਨਾ ਝੁਕਿਆ ਕਦਮਾਂ ਵਿੱਚ, ਫਿਰ ਸਿਰ ਨੂੰ ਝੁਕਾਉਣ ਦਾ ਕੀ ਫਾਇਦਾ? ਕਿ ਜੇ ਦਿਲ ਹੀ ਨਾ ਤੇਰਾ ਝੁਕਿਆ ਤਾਂ ਸਿਰ ਝੁਕਾਉਣ ਦਾ ਕੋਈ, ਕਿਉਂਕਿ ਜਦੋਂ ਦਿਲ ਝੁਕਦਾ ਹੈ ਨਾ ਤਾਂ ਫਿਰ ਸਾਨੂੰ ਉਹਦੀ ਝਲਕ ਮਿਲਦੀ ਹੈ। ਜੇ ਇਕੱਲਾ ਸਿਰ ਹੀ ਝੁਕੀ ਜਾਵੇ, ਅੰਦਰ ਬੰਦਾ ਹੰਕਾਰ ਲੈ ਕੇ ਬੈਠੇ, ਮਾਣ ਲੈ ਕੇ ਬੈਠੇ, ਤਾਂ ਫਿਰ ਕਦੀ ਵੀ ਰੱਬ ਨਹੀਂ ਮਿਲਦਾ। ਇਸ ਲਈ ਹਰ ਗੁਰੂ ਰਹਿਬਰ ਨੇ ਇਹ ਦਿਲ ਦੀ ਤਰਫ ਇਸ਼ਾਰਾ ਕੀਤਾ। ਤਾਂ ਹੀ ਤਾਂ ਅਸੀਂ ਜਿੱਦਾਂ ਪਹਿਲਾਂ ਕਿਹਾ ਨਾ ਕਿ ਜਿਨ ਪ੍ਰੇਮ ਕੀਓ, ਤਾਂ ਪ੍ਰੇਮ ਕਿੱਥੋਂ ਹੁੰਦਾ ਹੈ? ਇੱਥੋਂ ਹੁੰਦਾ ਹੈ, ਕਿਉਂਕਿ ਪ੍ਰੇਮ ਹਮੇਸ਼ਾ ਦਿਲ ਚੋਂ ਹੀ ਨਿਕਲਦਾ ਹੈ। ਤਾਂ ਹੀ ਜੀਸਸ ਕ੍ਰਾਈਸਟ ਨੇ ਵੀ ਕਿਹਾ ਲਵ is, ਕਹਿੰਦੇ ਗੋਡ, ਕਿਸੇ ਨੇ ਪੁੱਛਿਆ ਗੋਡ ਕੀ ਹੈ? ਉਹ ਕਹਿੰਦੇ ਲਵ, ਪਿਆਰ ਹੀ ਤਾਂ ਪ੍ਰਮਾਤਮਾ ਹੈ। ਤਾਂ ਹੀ ਕਹਿੰਦੇ love is God, God is. ਇਹ ਲਾਈਨਾਂ ਤੁਸੀਂ ਪੜ੍ਹੀਆਂ ਵੀ ਹੋਣਗੀਆਂ। ਤਾਂ ਹੁਣ ਇੰਨੇ ਚਾਹੇ ਜੀਸਸ ਆਏ ਹੈ, ਚਾਹੇ ਸ਼੍ਰੀ ਗੁਰੂ ਨਾਨਕ ਦੇਵ ਜੀ, ਚਾਹੇ ਹੋਰ ਗੁਰੂ ਰਹਿਬਰ ਬੁੱਲੇ ਸ਼ਾਹ ਵਰਗੇ, ਸ਼੍ਰੀ ਕ੍ਰਿਸ਼ਨ ਨੇ ਦੇਖੋ ਸਾਫ਼ ਗੱਲਾਂ 'ਚ ਕਹਿ ਦਿੱਤਾ ਕਿ ਭਾਈ ਈਸ਼ਵਰ ਉਹਨਾਂ ਨੂੰ ਹੀ ਮਿਲਦਾ ਹੈ ਜਿਹੜਾ ਦੂਜਿਆਂ ਦੀ ਸਹਾਇਤਾ ਕਰਦਾ ਹੈ, ਦੂਜਿਆਂ ਨੂੰ ਖੁਸ਼ੀ ਦਿੰਦਾ ਹੈ।
ਤੇ ਜਿਹੜਾ ਦੂਜਿਆਂ ਦੇ ਦਿਲਾਂ ਨੂੰ ਦੁਖਾਉਂਦਾ ਹੈ, ਆਪਣੀਆਂ ਹਰਕਤਾਂ ਦੇ ਨਾਲ ਦੂਜਿਆਂ ਨੂੰ ਤਕਲੀਫ ਦਿੰਦਾ ਹੈ, ਦੂਜਿਆਂ ਦਾ ਬੁਰਾ ਕਰਦਾ ਹੈ, ਬੁਰਾ ਸੋਚਦਾ ਹੈ, ਕੋਈ ਨਫ਼ਰਤ ਕਰਦਾ ਹੈ, ਕੋਈ ਕਿਸੇ ਦਾ ਹੱਕ ਖੋਹੰਦਾ ਹੈ, ਕੋਈ ਕਿਸੇ ਨੂੰ ਤਕਲੀਫ ਦਿੰਦਾ ਹੈ, ਇਦਾਂ ਦਾ ਇਨਸਾਨ ਜਿੰਨੀਆਂ ਮਰਜ਼ੀ ਪੂਜਾ ਪਾਠ ਜਪ ਤਪ ਵਰਤ ਕਰੀ ਜਾਵੇ, ਉਹਨੂੰ ਰੱਬ ਕਦੀ ਕਹਿ ਦਿਓ। ਇਸ ਲਈ ਫਿਰ ਕਹਾਂਗੇ ਕਿ ਭਗਵਾਨ, ਜਿੱਦਾਂ ਹੁਣ ਅਰਜੁਨ ਵਾਲੀ ਗੱਲ ਨਾ ਦੁਬਾਰਾ ਦੱਸਾਂਗੇ ਤਾਂ ਕਿ ਗੱਲ ਪੂਰੀ ਤਰ੍ਹਾਂ ਕਲੀਅਰ ਹੋ ਜਾਵੇ कि पूजा भी करता है, भगवान के नाम पर जोत भी जगाता है, ऐ कान्हा फिर ये इंसान इतनी तकलीफ क्यों पाता है? तो श्री कृष्ण कहते कि जिन दिलों में भगवान बसता है, अगर उन दिलों को ही दुखाएगा तो हे प्रिय अर्जुन, इंसान सुख कैसे पाएगा? ਹੁਣ ਇੱਥੇ ਆ ਗਈ ਗੱਲ ਇਹ ਕਿ ਅਗਰ ਅਸੀਂ ਸੁੱਖ ਪਾਣਾ ਚਾਹੁੰਦੇ ਹਾਂ, ਅਗਰ ਅਸੀਂ ਖੁਸ਼ੀ ਪਾਣਾ ਚਾਹੁੰਦੇ ਹਾਂ, ਤਾਂ ਕਹਿੰਦੇ ਦੂਜਿਆਂ ਨੂੰ ਸੁੱਖ ਦੇਣਾ ਸ਼ੁਰੂ ਕਰੋ, ਦੂਜਿਆਂ ਨੂੰ ਖੁਸ਼ੀ ਦੇਣੀ। ਜੇ ਆਪਾਂ ਸੋਚੀਏ ਦੂਜਿਆਂ ਨੂੰ ਰਵਾ ਕੇ ਮੈਨੂੰ ਖੁਸ਼ੀ ਮਿਲੇਗੀ, ਤਾਂ ਯਾਦ ਰੱਖਣਾ ਇਹ ਵੀ ਗੱਲ ਸ਼੍ਰੀ ਕ੍ਰਿਸ਼ਨ ਦੀ ਹੈ। ਕਹਿੰਦੇ आज जो दुखी है वो आगे जाकर सुखी हो सकता है, लेकिन किसी को दुख देने वाला कभी सुखी नहीं हो सकता। ਕਹਿੰਦੇ ਅੱਜ ਅਗਰ ਤੈਨੂੰ ਕੋਈ ਤਕਲੀਫ ਹੈ ਨਾ, ਅੱਗੇ ਜਾ ਕੇ ਤੈਨੂੰ ਸੁੱਖ, ਪਰ ਜੇ ਤੂੰ ਅੱਜ ਕਿਸੇ ਨੂੰ ਤਕਲੀਫ ਦੇ ਰਿਹਾ ਤਾਂ ਅੱਗੇ ਜਾ ਕੇ ਸੁੱਖ ਕਦੀ ਤੈਨੂੰ ਮਿਲ ਹੀ ਨਹੀਂ ਸਕਦਾ, ਕਿਉਂਕਿ ਜੈਸਾ ਕਰਨਾ ਵੈਸਾ ਤੈਨੂੰ ਭਰਨਾ ਵੀ। ਸਮਝਦੇ ਹੋ ਕਿ ਨਹੀਂ? ਇਸ ਲਈ ਮੌਲਾਨਾ ਰੂਮੀ ਨੇ ਵੀ, ਇਹ ਵੀ ਫਕੀਰ ਹੋਏ ਆ ਰੂਮੀ, ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ ਹੈ ਕਿ हर उगने वाली चीज यही सिखाती है कि इंसान जो बोएगा वही पाएगा। इसलिए ऐ प्यारे, तुम इज्जत, प्यार, मुहब्बत के सिवा कुछ मत बोना। ਕਹਿੰਦੇ ਇਹ ਉੱਗਣ, ਹਰ ਉੱਗਣ ਵਾਲੀ ਚੀਜ਼। ਹੁਣ ਫਰਜ਼ ਕਰੋ ਕਿਸੇ ਖੇਤ 'ਚ ਕੋਈ ਫਸਲ ਉੱਗੀ ਹੈ, ਕੋਈ ਪੁੱਛੇ ਫਸਲ ਇਹੀ ਕਿਉਂ ਉੱਗੀ? ਕੋਈ ਤੁਹਾਨੂੰ ਪੁੱਛੇ, ਜਿੱਦਾਂ ਹੁਣ ਅੱਜ ਕੱਲ੍ਹ ਕਣਕ ਵਾਢੀ ਹੋਈ ਹੈ, ਕੋਈ ਪੁੱਛੇ ਕਣਕ ਹੀ ਕਿਉਂ ਉੱਗੀ, ਤਾਂ ਤੁਸੀਂ ਜਵਾਬ ਕੀ ਦੇਣਾ? ਭਾਈ ਕਣਕ ਇਸ ਲਈ ਉੱਗੀ ਕਿਉਂਕਿ ਕਣਕ ਕਹਿ ਦਿਓ ਬੀਜੀ ਸੀ ਤਾਂ ਹੀ ਉੱਗੀ ਹੈ। ਕੋਈ ਮੱਕੀ ਬੀਜੇਗਾ ਤਾਂ ਮੱਕੀ ਹੀ, ਕੋਈ ਆਲੂ ਬੀਜੇਗਾ ਤਾਂ ਆਲੂ ਹੀ। ਹੁਣ ਸਾਫ਼ ਕਲੀਅਰ ਜਵਾਬ ਹੈ ਭਾਈ, ਜੋ ਉੱਗਿਆ ਨਾ ਇਹਦਾ ਮਤਲਬ ਖੇਤ ਦੇ ਮਾਲਿਕ ਨੇ ਬੀਜਿਆ ਵੀ। ਇਸ ਲਈ ਹਰ ਉਗਨੇ ਵਾਲੀ ਚੀਜ਼ ਸਿਖਾਤੀ ਹੈ। ਉਹ ਕਹਿੰਦੇ ਹਰ ਪੈਦਾ ਹੋਣ ਵਾਲੀ ਚੀਜ਼ ਇਹੀ ਸਿਖਾਉਂਦੀ ਹੈ ਕਿ ਇਨਸਾਨ ਨੇ ਜੋ ਬੋਣਾ ਹੈ ਉਹੀ। ਫਿਰ ਇੱਥੇ ਇੰਨੀ ਗੱਲ ਸਾਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਇਹ ਕੁਦਰਤ ਦਾ ਨਿਯਮ ਹੈ, ਇਸ ਕੁਦਰਤ ਦਾ ਨਿਯਮ ਹੈ ਕਿ ਜੋ ਬੀਜਣਾ ਉਹੀ ਵੱਢਣਾ ਹੈ, ਤਾਂ ਫਿਰ ਕਰਮ ਵੀ ਤੁਹਾਡਾ ਬੀਜ ਹੈ ਕਿ ਜਿੱਦਾਂ ਦੇ ਕਰਮਾਂ ਦੇ ਬੀਜ ਤੁਸੀਂ ਬੋਣੇ ਹੈ ਉਦਾਂ ਦਾ ਫਲ ਤੁਹਾਨੂੰ ਕੱਟਣਾ ਵੀ। ਅਗਰ ਅੱਜ ਅਸੀਂ ਕਿਸੇ ਨੂੰ ਤਕਲੀਫ ਦਿੰਦੇ, ਕਿਸੇ ਦਾ ਬੁਰਾ ਕਰਦੇ ਆ, ਤਾਂ ਤੁਹਾਡਾ ਫਿਰ ਅੱਗੇ ਜਾ ਕੇ ਅੱਛਾ ਕਦੀ।
ਅਗਰ ਅੱਛਾ ਕਰਨਾ ਤਾਂ ਅੱਜ ਅੱਛਾ ਕਰਨਾ ਸ਼ੁਰੂ ਕਰੋ, ਅੱਛਾ ਸੋਚਣਾ ਸ਼ੁਰੂ ਕਰੋ, ਅੱਛਾ ਬੋਲਣਾ ਸ਼ੁਰੂ ਕਰੋ, ਦੂਜਿਆਂ ਵਾਸਤੇ ਅੱਛਾ ਮੰਗਣਾ ਸ਼ੁਰੂ ਕਰੋ। ਕਿਉਂਕਿ ਅੱਛਾ ਕਰਦੇ ਜਾਵਾਂਗੇ, ਅੱਛਾ ਸੋਚਦੇ ਜਾਵਾਂਗੇ, ਅੱਛਾ ਮੰਗਦੇ ਜਾਵਾਂਗੇ ਤਾਂ ਤੁਹਾਡਾ ਜੀਵਨ ਅੱਛਾ ਹੁੰਦਾ ਚਲਾ ਜਾਏਗਾ। ਇਹ ਗੱਲ ਯਾਦ ਰੱਖਣਾ, ਯਾਦ ਕਰ ਲੈਣਾ। ਇਹ ਸਿਰਫ ਸੁਣਨੀ ਨਹੀਂ, ਅੱਜ ਤੋਂ ਅਮਲ ਕਰਨਾ ਹੈ। ਸਮਝਦੇ ਹੋ ਕਿ ਨਹੀਂ? ਅੱਜ ਤੋਂ ਇਹ ਚੀਜ਼ ਨੂੰ ਸਮਝਣਾ ਹੈ, ਕਿਉਂਕਿ ਸ਼੍ਰੀ ਕ੍ਰਿਸ਼ਨ ਨੇ ਇੱਕ ਜਗ੍ਹਾ ਹੋਰ ਵੀ ਬੜਾ ਪਿਆਰਾ ਕਿਹਾ ਹੈ। ਉਹ ਕਹਿੰਦੇ, जैसे तेल के कम होने से दिए का प्रकाश समाप्त हो जाता है, ऐसे ही इंसान के अच्छे कर्मों के क्षीण होने से इंसान के सुख भी समाप्त। ਹੁਣ ਇਹਦਾ ਮਤਲਬ ਕੀ ਹੈ ਕਿ ਦੀਏ ਨੂੰ ਜਗਣ ਵਾਸਤੇ ਜਿੱਦਾਂ ਤੇਲ ਦੀ ਜ਼ਰੂਰਤ ਹੈ ਨਾ, ਇਸੇ ਤਰ੍ਹਾਂ ਤੇਰੇ ਸੁੱਖ ਵਾਸਤੇ ਜੇ ਸੁੱਖਾਂ ਦਾ ਪ੍ਰਕਾਸ਼ ਘਰ 'ਚ ਚਾਹੁੰਦਾ ਤਾਂ ਅੱਛੇ ਕਰਮ ਕਰਨ ਦੀ ਜ਼ਰੂਰਤ। ਇਹ ਅੱਛੇ ਕਰਮ ਤੇਰੇ ਤੇਲ ਹੈ ਜਿਹਨਾਂ ਨੇ ਤੇਰੇ ਘਰ 'ਚ ਖੁਸ਼ੀਆਂ ਦਾ ਪ੍ਰਕਾਸ਼ ਲੈ ਕੇ ਆਣਾ ਹੈ। ਤਾਂ ਜੇ ਜਿੱਦਾਂ ਦੀਵੇ ਦੇ ਵਿੱਚੋਂ ਤੇਲ ਖਤਮ ਹੁੰਦਾ ਜਾਂਦਾ ਤਾਂ ਦੀਵੇ ਦਾ ਪ੍ਰਕਾਸ਼ ਘਟਦਾ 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 ਇੱਕ ਦਿਨ ਬੁਝ ਜਾਂਦਾ ਹੈ। ਅਗਰ ਅੱਜ ਤੇਰੇ ਜੀਵਨ 'ਚ ਵੀ ਸੁੱਖਾਂ ਦਾ ਪ੍ਰਕਾਸ਼ ਘਟ ਰਿਹਾ ਹੈ, ਦੁੱਖਾਂ ਦਾ ਅੰਧੇਰਾ ਵੱਧ ਰਿਹਾ ਹੈ, ਪਰੇਸ਼ਾਨੀਆਂ ਵੱਧ ਰਹੀਆਂ, ਤੇ ਇਹਦਾ ਮਤਲਬ ਹੈ ਅੱਛੇ ਕਰਮਾਂ ਦਾ ਤੇਲ ਸਮਾਪਤ ਹੋ ਰਿਹਾ ਹੈ। ਇਸ ਲਈ ਐ ਪਿਆਰਿਆ, ਜੇ ਚਾਹੁੰਦਾ ਹੈ ਮੇਰੇ ਜੀਵਨ 'ਚ ਖੁਸ਼ੀਆਂ ਦਾ ਪ੍ਰਕਾਸ਼ ਵਧੇ ਤਾਂ ਅੱਛੇ ਕਰਮਾਂ ਦਾ ਤੇਲ ਵਧਾਉਣਾ ਸ਼ੁਰੂ ਕਰ ਦੇ, ਅੱਛੇ ਕਰਮ ਕਰਨੇ ਸ਼ੁਰੂ ਕਰ ਦੇ, ਪ੍ਰਭੂ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ, ਆਪਣੇ ਰੱਬ ਤੇ ਵਿਸ਼ਵਾਸ ਕਰਨਾ, ਦੂਜਿਆਂ ਦੇ ਵਾਸਤੇ ਭਲਾ ਮੰਗ, ਦੂਜਿਆਂ ਦਾ ਭਲਾ ਕਰ। ਦੂਜਿਆਂ ਦਾ ਭਲਾ ਮੰਗੇਗਾ, ਦੂਜਿਆਂ ਦਾ ਭਲਾ ਕਰੇਗਾ ਤਾਂ ਤੇਰਾ ਭਲਾ ਹੋਣਾ ਸ਼ੁਰੂ ਹੋ ਜਾਏਗਾ। ਤੇ ਜੇ ਦੂਜਿਆਂ ਵਾਸਤੇ ਬੁਰੀ ਸੋਚ ਲੈ ਕੇ ਬੈਠੇਗਾ, ਦੂਜਿਆਂ ਦਾ ਬੁਰਾ ਕਰੇਗਾ, ਦੂਜਿਆਂ ਵਾਸਤੇ ਬੁਰੀ ਭਾਵਨਾ ਤੇਰੇ ਮਨ 'ਚ ਹੋਏਗੀ, ਤਾਂ ਉਹ ਦੂਜਿਆਂ ਵਾਸਤੇ ਨਹੀਂ ਬੁਰਾ ਕਰ ਰਿਹਾ, ਬਲਕਿ ਤੂੰ ਆਪਣਾ ਹੀ ਬੁਰਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜਾ ਬੰਦਾ ਸੋਚੇ ਇਹਨੂੰ ਮੈਂ ਦਰਦ ਦੇਣਾ ਆ, ਹੁਣ ਤੂੰ ਉਹਨੂੰ ਦਰਦ ਦੇਣ ਜਾ ਰਿਹਾ ਤਾਂ ਕੁਦਰਤ ਤਿਆਰ ਹੈ ਤੈਨੂੰ ਦਰਦ ਦੇਣ ਨੂੰ। ਇਹ ਯਾਦ ਰੱਖਣਾ, ਸੱਚਾਈ ਹੈ ਇਹ। ਸਮਝਦੇ ਹੋ ਕਿ ਨਹੀਂ? ਤਾਂ ਜੇ ਤੁਸੀਂ ਸੋਚਦੇ ਹੋ ਕਿ ਮੈਂ ਉਹਦਾ ਭਲਾ ਕਰਨਾ ਹੈ, ਮੈਂ ਉਹਦਾ ਭਲਾ ਕਰਨ ਜਾ ਰਿਹਾ ਹਾਂ, ਤਾਂ ਕੁਦਰਤ ਤਿਆਰ ਹੈ ਤੇਰਾ ਭਲਾ ਕਰਨ ਨੂੰ। ਕਿਉਂਕਿ ਉਦਾਂ ਹੀ ਹੈ ਕਿ ਜਿੱਦਾਂ ਕਿਸਾਨ ਇੱਕ ਬੀਜ ਲੈ ਕੇ ਜਾਵੇ, ਮੈਂ ਬੀਜ ਲੈ ਕੇ ਜਾ ਰਿਹਾ ਹਾਂ ਖੇਤ 'ਚ ਬੋਣ ਨੂੰ, ਤਾਂ ਕੁਦਰਤ ਕਹਿੰਦੀ ਮੈਂ ਤਿਆਰ ਹਾਂ ਫੇਰ ਇਹ ਬੀਜ ਨੂੰ ਫਸਲ ਬਣਾਉਣ ਨੂੰ। ਕਿਉਂਕਿ ਕਿਸਾਨ ਇੱਕ ਬੀਜ ਪਾਉਂਦਾ ਹੈ ਤਾਂ ਕੁਦਰਤ ਇੱਕ ਨੂੰ 1000 ਗੁਣਾ ਕਰਕੇ, ਇੱਧਰ ਬੰਦਾ ਤਿਆਰ ਹੈ ਬੋਣ ਨੂੰ, ਉੱਧਰ ਕੁਦਰਤ ਤਿਆਰ ਹੈ ਉਹਨੂੰ ਦੇਣ ਨੂੰ। ਤੇ ਜੇ ਬੰਦਾ ਹੀ ਬੋਵੇ ਨਾ ਤਾਂ ਕੁਦਰਤ ਵੀ ਦੇਗੀ ਉਹਨੂੰ, ਫਿਰ ਕੁਦਰਤ ਵੀ ਨਹੀਂ ਦਿੰਦੀ। ਹੁਣ ਇੱਥੇ ਯਾਦ ਰੱਖਣਾ ਕਿ ਜੇ ਸਾਡੇ ਮਨ 'ਚ ਕੋਈ ਵੀ ਅੱਛਾ ਬੀਜ, ਬੁਰਾ ਬੀਜ, ਤਾਂ ਉੱਥੇ ਇਹ ਯਾਦ ਰੱਖਣਾ ਮੈਂ ਜੋ ਅੱਛਾ ਬੁਰਾ ਕਰਨਾ ਆ, ਉਧਰੋਂ ਕੁਦਰਤ ਵੀ ਤਿਆਰ ਹੈ ਉਹਦਾ ਫਲ ਮੈਨੂੰ। ਹੁਣ ਇਹ ਮੈਂ ਸੋਚ ਕੇ ਕਰਨਾ, ਬਾਅਦ ਚੋਂ ਮੈਂ ਦੋਸ਼ ਨਹੀਂ ਦੇਣਾ ਰੱਬ ਨੂੰ, ਬਾਅਦ ਚੋਂ ਮੈਂ ਦੋਸ਼ ਨਹੀਂ ਦੇਣਾ ਕੁਦਰਤ ਨੂੰ, ਬਾਅਦ ਚੋਂ ਮੈਂ ਦੋਸ਼ ਨਹੀਂ ਦੇਣਾ ਕਿਸੇ ਨੂੰ, ਬਲਕਿ ਜੇ ਮੇਰੇ ਜੀਵਨ 'ਚ ਦੁੱਖ ਆਏਗਾ ਤੇ ਇਹਦਾ ਮਤਲਬ ਹੈ ਦੋਸ਼ੀ ਮੈਂ ਹਾਂ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਅਸੀਂ ਫੇਰ ਕਹਾਂਗੇ ਕਿ ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ। ਇਹ ਗੁਰਬਾਣੀ ਦੇ ਬਚਨ ਹੈ ਕਿ ਜਿੱਦਾਂ ਦਾ ਬੀਜਣਾ ਉਦਾਂ ਦਾ ਪਾਣਾ ਹੈ। ਇਹ ਕਰਮਾ ਸੰਦੜਾ, ਇਹ ਤੇਰਾ ਖੇਤ ਨਾ ਜੀਵਨ ਦਾ, ਇਹ ਤੇਰੇ ਕਰਮਾਂ ਨਾਲ ਜੁੜਿਆ ਹੋਇਆ ਕਿ ਜਿੱਦਾਂ ਦੇ ਕਰਮ ਤੂੰ ਕਰਨੇ ਐ ਉਦਾਂ ਦਾ ਫਲ ਤੈਨੂੰ ਮਿਲ ਵੀ ਜਾਣਾ ਹੈ। ਇਸ ਲਈ ਕਿਹਾ ਹੈ ਕਿ जब कर्म बदल जाते हैं तो किस्मत बदल जाती है। जो कर्म बदल देता है उसकी किस्मत बदल जाती है। जो आदत बदल देता है उसकी सेहत बदल जाती है। ਇਹ ਬੜੀ ਗੱਲ ਸਮਝਣ ਵਾਲੀ ਹੈ। ਅੱਜ ਬੰਦਾ ਕਹਿੰਦਾ ਮੇਰੀ ਸਿਹਤ ਬੜੀ ਖਰਾਬ ਰਹਿੰਦੀ ਹੈ, ਤਾਂ ਭਾਈ ਆਪਣੀ ਆਦਤਾਂ ਬਦਲ ਦੇ। ਖਾਣ ਪਾਣ ਦੀ ਆਦਤ ਕਹਿ ਦਿਓ, ਕਿਉਂਕਿ ਆਦਤ ਬਦਲਦੀ ਹੈ। ਹੁਣ ਤਾਂ ਹੀ ਤਾਂ ਡਾਕਟਰ ਕੀ ਕਹਿੰਦੇ ਆ, ਭਾਈ ਤੈਨੂੰ ਆਹ ਚੀਜ਼ਾਂ ਬੰਦ ਕਰਨੀਆਂ ਆ, ਤੇਰੇ ਹਾਰਟ 'ਚ ਪ੍ਰੋਬਲਮ ਆ ਰਹੀ ਹੈ ਤਾਂ ਹੁਣ ਆਹ ਤਲੀਆਂ ਚੀਜ਼ਾਂ ਬੰਦ ਕਰ ਦੇ। ਇਹ ਆਦਤ ਹੀ ਹੈ ਸਾਨੂੰ ਖਾਣ ਦੀ ਨਾ, ਉਹ ਡਾਕਟਰ ਆਦਤ ਬਦਲਾਉਂਦੇ ਐ। ਜਦੋਂ ਆਦਤ ਬਦਲਦੀ ਹੈ ਤਾਂ ਸਾਡੀ ਸਿਹਤ ਵਿੱਚ ਸੁਧਾਰ ਹੋਣਾ ਸ਼ੁਰੂ। ਇਸ ਲਈ ਕਿਹਾ ਜਾਂਦਾ ਹੈ ਕਰਮ ਬਦਲ ਦਿਓ ਤਾਂ ਕਿਸਮਤ ਆਪਣੇ ਆਪ ਹੀ ਬਦਲ ਜਾਂਦੀ ਹੈ। ਕਿਉਂਕਿ ਕਿਸਮਤ ਕੀ ਹੈ? ਜਿੱਦਾਂ ਦੇ ਅਸੀਂ ਕਰਮ ਕਰਨੇ ਆ। ਹੁਣ ਬੰਦਾ ਕਵੇ ਇੱਕ ਬਰਤਨ ਹੈ, ਹੁਣ ਬਰਤਨ ਦੇ ਵਿੱਚ ਕੋਈ ਪੁੱਛੇ ਭਾਈ ਕੀ ਪੱਕਣਾ ਹੈ? ਨਹੀਂ, ਜੋ ਕਿਸਮਤ 'ਚ ਹੋਇਆ ਪੱਕ ਜਾਏਗਾ। ਤਾਂ ਵੀ ਇੱਦਾਂ ਪੱਕ ਜਾਣਾ ਆਪਣੇ ਆਪ ਹੀ। ਭਾਈ ਬਰਤਨ 'ਚ ਉਹੀ ਪੱਕਣਾ ਜੋ ਅਸੀਂ ਕਰਮ ਕਰਨਾ, ਜੋ ਪਾਣਾ ਹੈ ਇਹਦੇ 'ਚ ਨਾ। ਜੇ ਅਸੀਂ ਗੋਭੀ ਪਾ ਦੇਵਾਂਗੇ ਤਾਂ ਗੋਭੀ ਪੱਕ ਜਾਏਗੀ, ਬਤਾਊਂ ਪਾ ਦੇਵਾਂਗੇ, ਆਲੂ ਪਾ ਦੇਵਾਂਗੇ। ਤੇ ਬੰਦਾ ਕਹੇ ਜੋ ਕਿਸਮਤ 'ਚ ਹੋਇਆ ਬਣ ਜਾਣਾ, ਤਾਂ ਕਿਸਮਤ ਆਪਣੇ ਆਪ ਨਹੀਂ ਬਣਾਉਂਦੀ ਆ ਕੇ ਕੁਝ ਵੀ, ਉਹ ਸਾਨੂੰ ਹੀ ਆਪਣੇ ਕਰਮਾਂ ਨਾਲ ਬਣਾਉਣਾ। ਇਹਦਾ ਮਤਲਬ ਬੰਦਾ ਕਹਿੰਦਾ ਜੋ ਕਿਸਮਤ 'ਚ ਹੋਇਆ ਮਿਲ ਜਾਏਗਾ, ਤਾਂ ਕਿਸਮਤ ਆਪਣੇ ਆਪ ਥੋੜੀ ਮਿਲ ਜਾਣਾ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਇੱਥੋਂ ਤੁਸੀਂ ਊਨੇ ਜਾਣਾ, ਜੇ ਕਿਸਮਤ 'ਚ ਹੋਇਆ, ਭਾਈ ਅਸੀਂ ਨਹੀਂ ਹੱਥ ਪੈਰ ਹਿਲਾਣੇ, ਅਸੀਂ ਬੈਠੇ ਹਾਂ, ਕਿਸਮਤ 'ਚ ਹੋਇਆ ਪਹੁੰਚ ਜਾਵਾਂਗੇ, ਤਾਂ ਬੈਠਾ ਰਹਿ ਸਾਰੀ ਜ਼ਿੰਦਗੀ। ਸਮਝਦੇ ਹੋ ਕਿ ਨਹੀਂ? ਤਾਂ ਜੇ ਬੰਦਾ ਕਵੇ ਊਨੇ ਜਾਣਾ ਹੈ, ਚਾਹੇ ਮੀਂਹ ਹੋਵੇ ਹਨੇਰੀ ਹੋਵੇ, ਜਾਣਾ, ਉੱਠ ਕੇ ਕਦਮ ਵਧਾਣਾ ਮੈਂ, ਤਾਂ ਉਹ ਬੰਦਾ ਪਹੁੰਚ ਵੀ, ਕਿਉਂਕਿ ਕਹਿੰਦੇ ਕੁਦਰਤ ਵੀ ਉਹਦਾ ਸਾਥ ਦਿੰਦੀ ਹੈ ਜਿਹੜਾ ਹਿੰਮਤ ਕਰਨ ਨੂੰ, ਕੋਸ਼ਿਸ਼ ਕਰਨ ਨੂੰ। ਇਸ ਲਈ ਇਹਨੂੰ ਹੀ ਕਿਹਾ ਜਾਂਦਾ ਹੈ ਕਿ जो कर्म बदल देता है उसकी किस्मत बदਲ। ਆਪਣੀ ਕਿਸਮਤ ਨੂੰ ਦੋਸ਼ ਨਾ ਦਿਓ, ਮੇਰੀ ਕਿਸਮਤ 'ਚ ਕਾਮਯਾਬੀ ਹੈ ਨਹੀਂ, ਮੇਰੀ ਕਿਸਮਤ 'ਚ ਸਫਲਤਾ ਹੈ ਨਹੀਂ। ਸਫਲਤਾ ਹੈ, ਪਰ ਤੂੰ ਕੋਸ਼ਿਸ਼ ਨਹੀਂ ਕਰ ਰਿਹਾ, ਤੇਰੇ ਅੰਦਰ ਹਿੰਮਤ ਘੱਟ ਹੈ, ਤੂੰ ਮੁਸ਼ਕਿਲਾਂ ਦਾ ਸਾਹਮਣਾ ਕਰਨ ਨੂੰ ਤਿਆਰ। ਇਸ ਲਈ ਅਸੀਂ ਇੱਕ ਗੱਲ ਕਵਾਂਗੇ, ਇਹਨੂੰ ਨੋਟ ਕਰ ਲਿਓ ਕਿ रास्ते या हालात कितने भी कठिन हो, रास्ते या हालात कितने भी कठिन हो, जो विश्वास के साथ आगे बढ़ेगा वो गुजर जाएगा। ਹਾਲਾਤ ਚਾਹੇ ਰਸਤਾ ਕਿਤਨਾ ਵੀ ਮੁਸ਼ਕਿਲ ਹੋਵੇ, ਜਿਹੜਾ ਵਿਸ਼ਵਾਸ ਨਾਲ ਅੱਗੇ ਵਧਦਾ ਰਹਿੰਦਾ ਨਾ, ਵਧਦਾ ਰਹਿੰਦਾ ਹੈ, ਉਹ ਗੁਜ਼ਰ ਉਹਨਾਂ ਹਾਲਾਤਾਂ ਚੋਂ, ਉਹ ਰਸਤੇ ਕਠਿਨ ਚੋਂ ਗੁਜ਼ਰ। ਹੁਣ ਫਰਜ਼ ਕਰੋ ਤੁਸੀਂ ਜਾ ਰਹੇ ਹੋ, ਹੁਸ਼ਿਆਰਪੁਰ ਹੀ ਜਾਣਾ ਹੈ, ਜਾਂ ਰਸਤੇ 'ਚ ਕਿਤੇ ਟੁੱਟਾ ਭੱਜਾ ਰੋਡ ਹੈ, ਤੁਸੀਂ ਹੌਲੀ ਹੌਲੀ ਗੱਡੀ ਨੂੰ ਲੈ ਕੇ ਤੁਰੇ ਹੋ, ਹੌਲੀ ਹੌਲੀ, ਕਿਉਂਕਿ ਪਤਾ ਸਪੀਡ ਨਾਲ ਨਹੀਂ ਜਾ ਸਕਦੇ। ਤਾਂ ਜੇ ਤੁਰੇ ਰਹੋਗੇ ਤਾਂ ਟੁੱਟਿਆ ਰੋਡ ਖਤਮ। ਹੁਣ ਕਈ ਜਗ੍ਹਾ ਪੱਥਰ ਪਾਇਆ ਹੁੰਦਾ, ਲੁੱਕ ਨਹੀਂ ਹੁੰਦੀ, ਨਵੀਂ ਰੋਡ ਸੜਕ ਬਣ ਰਹੀ ਹੁੰਦੀ ਹੈ। ਤਾਂ ਹੁਣ ਜੇ ਬੰਦਾ ਹੌਲੀ ਹੌਲੀ ਗੱਡੀ ਨੂੰ ਤੋਰਦਾ ਰਵੇ ਨਾ, ਤਾਂ ਫਿਰ ਹੌਲੀ ਹੌਲੀ ਉਹ ਰੋਡ ਗੁਜ਼ਰ ਜਾਂਦਾ, ਤਾਂ ਫਿਰ ਬੰਦਾ ਪਲੇਨ ਰਸਤੇ ਯਾਨੀ ਸਾਫ਼ ਸੁਥਰੇ ਰੋਡ ਤੇ ਆ ਜਾਂਦਾ ਹੈ। ਹੁਣ ਰਾਸਤੇ ਜਾਂ ਹਾਲਾਤ ਜਿੰਨੇ ਮਰਜ਼ੀ ਕਠਿਨ ਹੈ, ਇਹ ਨਿਯਮ ਹੈ, ਅਗਰ ਤੁਸੀਂ ਵੀ ਹੌਲੀ ਹੌਲੀ ਧੀਰੇ ਧੀਰੇ ਚੱਲਦੇ ਜਾਓਗੇ ਵਿਸ਼ਵਾਸ ਨਾਲ, ਵਿਸ਼ਵਾਸ ਨਾਲ ਕੀ ਹੈ ਕਿ ਰਸਤਾ ਜਿੰਨਾ ਮਰਜ਼ੀ ਕਠਿਨ ਹੋਵੇ, ਮੈਨੂੰ ਵਿਸ਼ਵਾਸ ਹੈ ਮੈਨੂੰ ਸੰਭਾਲਣ ਵਾਲਾ ਮੇਰਾ ਮਾਲਿਕ ਮੇਰੇ, ਕਿਉਂਕਿ ਜੇ ਉਹ ਮੇਰੇ ਨਾਲ ਹੈ ਤਾਂ ਮੈਨੂੰ ਗਿਰਨ ਨਹੀਂ ਦਿੰਦਾ, ਮੇਰਾ ਬਾਲ ਵੀ ਵਿੰਗਾ। ਉਹ ਕਿਹਾ ਜਾਂਦਾ ਹੈ ਨਾ, ਜਿਸ ਕੋ ਰਾਖੇ ਸਾਈਆਂ ਬਾਲ ਨਾ ਬਾਂਕਾ ਕਰ ਸਕੇ ਜੋ ਜਗ ਬੈਰੀ। ਕਹਿੰਦੇ ਬਾਲ ਵੀ ਤੇਰਾ ਵਿੰਗਾ ਨਹੀਂ ਹੋ ਸਕਦਾ ਅਗਰ ਉਹ ਤੇਰਾ ਰਾਖਾ ਹੈ। ਬਸ ਵਿਸ਼ਵਾਸ ਉੱਤੇ ਰੱਖ, ਦੁਨੀਆ ਤੋਂ ਨਾ ਡਰ, ਫਿਕਰ ਨਾ ਕਰ ਕਿ ਉਹ ਕੁਝ ਕਰੇਗਾ, ਉਹ ਨਾ ਕੁਝ ਕਰ ਦੇਵੇ, ਬਲਕਿ ਤੁਹਾਨੂੰ ਤਾਂ ਹੋਣਾ ਚਾਹੀਦਾ ਹੈ ਪੂਰੀ ਦੁਨੀਆ ਵੀ ਜ਼ੋਰ ਲਾ ਲਾਵੇ, ਮੈਨੂੰ ਵਿਸ਼ਵਾਸ ਹੈ ਮੇਰਾ ਮਾਲਿਕ ਮੇਰੇ, ਤਾਂ ਮੇਰਾ ਬਾਲ ਵੀ ਵਿੰਗਾ। ਜਦੋਂ ਉਹ ਤੇ ਇਨਸਾਨ ਵਿਸ਼ਵਾਸ ਰੱਖਦਾ ਨਾ, ਤਾਂ ਫਿਰ ਇਨਸਾਨ ਦੀ ਰੱਖਿਆ ਵੀ ਉਹ ਕਰਦਾ ਹੈ। ਇਹ ਗੱਲ ਯਾਦ ਰੱਖਣਾ ਸਾਰਿਆਂ ਨੇ।